ਹਾਂਜੀ, ਮੈਂ ਵਰਿੰਦਰ ਕੁਮਾਰ, ਜ਼ਿਲ੍ਹਾ ਪ੍ਰਧਾਨ ਲੁਧਿਆਣਾ। ਜੋ Punjab ਸਰਕਾਰ ਨੇ ਪਟਵਾਰੀਆਂ ਦੇ ਪਦ 1056 ਸਮਾਪਤ ਕਰਕੇ ਉਹਨਾਂ ਨੇ ਜੋ ਸਾਨੂੰ ਸੰਘਰਸ਼ ਕਰਨ ਦਾ ਮੌਕਾ ਦਿੱਤਾ ਹੈ, ਅਸੀਂ ਸਰਕਾਰ ਦੀ ਇਸ ਗੱਲ ਤੋਂ ਨਿਖੇਧੀ ਕਰਦੇ ਹਾਂ, ਕਿਉਂਕਿ ਸਾਡੀ ਤਾਂ ਪਟਵਾਰ ਯੂਨੀਅਨ ਦੀ ਇਹ ਮੰਗ ਸੀ ਵੀ ਘੱਟੋ ਘੱਟ 10,000 ਪਟਵਾਰੀਆਂ ਦੀਆਂ ਪੋਸਟਾਂ ਚਾਹੀਦੀਆਂ, ਪਰ ਸਰਕਾਰ ਨੇ ਪਤਾ ਨਹੀਂ ਕਿਹੜੇ ਤਰਕ 'ਚੋਂ ਤੀਰ ਕੱਢਿਆ, ਕਿਹੜੇ ਅੰਦਾਜ਼ੇ ਲਾਏ ਨੇ, ਤਾਂ ਸਾਨੂੰ ਨਹੀਂ ਲੱਗ ਰਿਹਾ ਵੀ ਇਹ ਕਾਮਯਾਬ ਵੀ ਹੋਣਗੇ। ਭਗਵੰਤ ਮਾਨ ਸਰਕਾਰ ਇਹ ਚੰਗੀ ਤਰ੍ਹਾਂ ਜਾਣਦੀ ਹੈ ਵੀ ਪਟਵਾਰੀਆਂ ਦੇ ਉੱਤੇ ਕੰਮ ਦਾ ਕਿੰਨਾ ਵਜਨ ਹੈ। ਸਰਕਲ ਘਟਣ ਦੀ ਬਜਾਏ ਵਧਣੇ ਚਾਹੀਦੇ ਸੀ। ਜੇ 62 ਤੋਂ ਤਹਿਸੀਲਾਂ 96 ਹੋ ਸਕਦੀਆਂ, 12 ਜ਼ਿਲ੍ਹਿਆਂ ਤੋਂ 23 ਜ਼ਿਲ੍ਹੇ ਬਣ ਸਕਦੇ ਨੇ, ਤਾਂ ਸਰਕਲ ਕਿੱਦਾਂ ਘਟ ਸਕਦੇ ਨੇ ਪਟਵਾਰ ਸਰਕਲ? ਪਰ ਮੈਨੂੰ ਇਹ ਨਹੀਂ ਸਮਝ ਲੱਗ ਰਹੀ ਵੀ FCR ਸਾਹਿਬ ਨੇ ਇਹ ਜਿਹੜਾ ਸਾਡਾ ਪਹਿਲਾਂ ਸੰਘਰਸ਼ ਚੱਲਦਾ ਸੀ, ਉਹਦੇ ਵਿੱਚ ਇਹ ਚਿੱਠੀ ਜਾਰੀ ਕਰਕੇ ਪਟਵਾਰੀਆਂ ਨੂੰ ਸੰਘਰਸ਼ ਕਰਨ ਦਾ ਇੱਕ ਹੋਰ ਮੌਕਾ ਦਿੱਤਾ ਹੈ।
ਸਰਕਾਰ ਆਪਣੀ ਗੱਲ ਤੇ ਅੜੀ ਹੋਈ ਹੈ, ਕੋਈ ਟਸ ਤੋਂ ਮਸ ਨਹੀਂ ਹੋ ਰਹੀ। ਤੁਹਾਡਾ ਸੰਘਰਸ਼ ਕਿੱਥੇ ਸਟੈਂਡ ਕਰਦਾ ਹੁਣ?
ਦੇਖੋ, ਗੱਲ ਸਿੱਧੀ ਹੈ ਵੀ ਪਟਵਾਰੀ ਸਾਡੇ ਵਿੱਚੋਂ ਤਾਂ ਕਿਸੇ ਨੇ ਹੁਣ ਲੱਗਣਾ ਨਹੀਂ। ਜਿਹੜਾ ਬੱਚਾ ਪੜ੍ਹਿਆ, ਜਿਹੜਾ ਐਜੂਕੇਟ ਹੈ, ਜਿਹੜਾ ਟੈਸਟ ਦੇ ਕੇ ਕਲੀਅਰ ਹੋਊਗਾ, ਉਹਨੂੰ ਹੀ ਇਹ ਪੋਸਟ ਮਿਲਣੀ ਹੈ। ਸਾਡੀ ਤਾਂ ਸਿਰਫ ਇਹ ਲੜਾਈ ਇਸ ਕਰਕੇ ਹੈ ਵੀ Punjab ਦੇ ਯੂਥ ਨੂੰ ਜਦੋਂ ਇਹ ਸਰਕਾਰ ਨੇ ਬਣਨਾ ਸੀ, ਭਗਵੰਤ ਮਾਨ ਜੀ ਨੇ ਕਿਹਾ ਸੀ ਮੈਂ ਬਾਹਰ ਕੈਨੇਡਾ ਅਮਰੀਕਾ ਨਹੀਂ ਜਾਣ ਦਿਆਂਗਾ, ਉਹਨਾਂ ਨੂੰ ਇੱਥੇ ਹੀ ਨੌਕਰੀਆਂ ਦਿਆਂਗਾ। ਪਰ ਤੁਸੀਂ ਇਹ ਦੇਖੋ, ਤੁਹਾਡੇ ਸਾਹਮਣੇ ਹੈ, 4716 ਦੇ ਵਿੱਚੋਂ 1056 ਜਿਹੜੇ ਪਦ ਖਤਮ ਕੀਤੇ ਨੇ, ਇਹਦੇ ਨਾਲ ਬੱਚੇ ਬਾਹਰ ਨਹੀਂ ਜਾਣਗੇ ਤਾਂ ਹੋਰ ਕੀ ਕਰਨਗੇ? ਜੇ ਇਸ ਤਰ੍ਹਾਂ ਦੇ ਮਹਿਕਮਿਆਂ ਦੇ ਵਿੱਚੋਂ ਜਿਨ੍ਹਾਂ ਦਾ ਰੈਵਨਿਊ ਸਭ ਨਾਲੋਂ ਵੱਧ ਹੈ, ਉਹਦੇ ਵਿੱਚੋਂ ਪੋਸਟਾਂ ਨੂੰ ਘੱਟ ਕੀਤਾ ਜਾ ਰਿਹਾ ਹੈ, ਤਾਂ ਸਾਨੂੰ ਇਹ ਨਹੀਂ ਸਮਝ ਆ ਰਹੀ ਵੀ ਸਰਕਾਰ ਦਾ ਵਿਜ਼ਨ ਕੀ ਹੈ, ਸਰਕਾਰ ਕਿੱਧਰ ਨੂੰ ਜਾ ਰਹੀ ਹੈ।
ਅਗਲਾ ਸਟੈਪ ਕੀ ਹੈ ਇਸ ਤੋਂ ਬਾਅਦ ਹੁਣ ਅਗਲਾ?
ਦੇਖੋ, ਜੇ ਸਰਕਾਰ ਨੇ 25 ਤਰੀਕ ਤੱਕ ਸਾਡੀਆਂ ਮੰਗਾਂ ਦੇ ਉੱਤੇ ਸਾਨੂੰ ਕੋਈ ਭਰੋਸਾ ਜਾਂ ਕੋਈ ਵੀ ਕਾਰਵਾਈ ਨਹੀਂ ਕਰਦੀ, ਤਾਂ ਫਿਰ ਅਸੀਂ 26 ਤਰੀਕ ਨੂੰ ਫੇਰ 26/8 ਨੂੰ ਇਸੇ ਮੁਕਾਮ ਤੇ ਜ਼ਿਲ੍ਹਾ ਪੱਧਰੀ ਧਰਨਾ ਪੂਰੇ Punjab ਦੇ ਵਿੱਚ ਹੀ ਦਿੱਤਾ ਜਾਊਗਾ। ਇਹ ਸਾਨੂੰ Punjab ਬਾਡੀ ਦਾ ਆਦੇਸ਼ ਹੈ ਤੇ ਅਸੀਂ ਇਹ ਮੰਗਾਂ ਦੇ ਲਈ ਚਾਹੇ ਮਰਨ ਵਰਤ ਬੈਠੀਏ, ਚਾਹੇ ਜਿੱਥੇ ਤੱਕ ਮਰਜ਼ੀ ਜਾਈਏ, ਆਪਣੇ ਮਹਿਕਮੇ ਦੇ ਵਿੱਚੋਂ ਅਸੀਂ ਜੇ ਪਦ ਵਧਾ ਨਹੀਂ ਸਕੇ ਤਾਂ ਅਸੀਂ ਘਟਾਉਣ ਵੀ ਨਹੀਂ ਦਿਆਂਗੇ। ਮੈਂ ਤੁਹਾਨੂੰ ਇਸ ਤੁਹਾਡੇ ਚੈਨਲ ਦੇ ਰਾਹੀਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਇਹ ਪਟਵਾਰੀਆਂ ਦਾ ਮੁੱਦਾ ਨਹੀਂ, ਇਹ ਆਮ ਪਬਲਿਕ ਦਾ ਮੁੱਦਾ, ਤੁਹਾਡੇ ਬੱਚਿਆਂ ਦੇ ਨਾਲ ਜੁੜਿਆ ਮੁੱਦਾ ਹੈ। ਤੁਹਾਡੇ ਬੱਚਿਆਂ ਨੇ ਜੇ ਪੜ੍ਹਾਈ ਕਰ ਲਈ, ਅੱਜ ਉਹ ਗ੍ਰੈਜੂਏਟ ਪੋਸਟ ਗ੍ਰੈਜੂਏਟ ਹੁੰਦੇ ਨੇ, ਜੇ ਪੋਸਟਾਂ ਹੀ ਨਹੀਂ ਹੋਣਗੀਆਂ ਤਾਂ ਉਹ ਅਪਲਾਈ ਕਿੱਥੇ ਕਰਨਗੇ? ਉਹ ਮਹਿਕਮਿਆਂ ਦੇ ਵਿੱਚੋਂ ਪੋਸਟਾਂ ਖਤਮ ਕਰਨ ਦੀ ਜਾ ਰਹੀ ਹੈ ਜਿੱਥੋਂ ਕਿ ਰੈਵਨਿਊ ਸਭ ਨਾਲੋਂ ਵੱਧ ਜਨਰੇਟ ਹੁੰਦਾ ਹੈ। ਇਸ ਲਈ ਮੇਰੀ ਸਰਕਾਰ ਨੂੰ ਵੀ ਬੇਨਤੀ ਹੈ ਵੀ ਘੱਟੋ ਘੱਟ ਉਹ ਇਸ ਗੱਲ ਤੇ ਦੁਬਾਰ ਤੋਂ ਵਿਚਾਰ ਕਰਨ, ਇਹ ਜਿਹੜਾ ਉਹਨਾਂ ਨੇ ਕਾਨੂੰਨ ਬਣਾਇਆ ਇਹਨੂੰ ਰੱਦ ਕਰਨ, ਤਾਂ ਜੋ ਅਸੀਂ ਵੀ ਸੁੱਖ ਦਾ ਸਾਹ ਲਈਏ, ਤਾਂ ਆਉਣ ਵਾਲੇ ਬੱਚਿਆਂ ਦਾ ਵੀ ਭਵਿੱਖ ਉਜਵਲ ਹੋਵੇ। ਧੰਨਵਾਦ।
ਮੈਂ ਰੁਪਿੰਦਰ ਸਿੰਘ ਗਰੇਵਾਲ, ਸੂਬਾ ਪ੍ਰਧਾਨ ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ Punjab. ਅੱਜ ਜਿਹੜਾ ਦੀ ਰੈਵਨਿਊ ਪਟਵਾਰ ਯੂਨੀਅਨ ਤੇ ਰੈਵਨਿਊ ਕਾਨੂੰਗੋ ਐਸੋਸੀਏਸ਼ਨ Punjab ਵੱਲੋਂ ਡਿਸਟ੍ਰਿਕਟ ਲੈਵਲ ਤੇ ਰੋਸ ਧਰਨੇ Punjab ਸਰਕਾਰ ਦੇ ਖਿਲਾਫ ਲਗਾਏ ਜਾ ਰਹੇ ਨੇ ਸਾਰੇ Punjab ਦੇ ਵਿੱਚ। ਇਹ ਰੋਸ ਧਰਨੇ ਇਸ ਕਰਕੇ ਲਗਾਏ ਜਾ ਰਹੇ ਨੇ ਕਿਉਂਕਿ ਸਾਡੇ ਪਟਵਾਰ ਸਰਕਲ, ਕੁੱਲ ਪਟਵਾਰ ਸਰਕਲ Punjab ਦੇ ਵਿੱਚ 4716 ਪਟਵਾਰ ਸਰਕਲ ਆ, ਜੋ ਕਿ ਇਹਨਾਂ ਨੇ ਘਟਾ ਕੇ 3660 ਸਰਕਲ ਕਰਤੇ, 1056 ਸਰਕਲ ਜਿਹੜੇ ਇਹਨਾਂ ਨੇ ਬਿਲਕੁਲ ਖਤਮ ਕਰਤੇ, ਜੋ ਕਿ ਨਵੀਂ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਸੀ ਵੀ ਮੈਂ ਆਉਣ ਸਾਰ ਹਰਾ ਪੈਨ ਚਲਾਊਂ, ਪਰ ਇਹਨਾਂ ਨੇ ਲਾਲ ਪੈਨ ਚਲਾਤਾ, ਕਿਉਂਕਿ ਜਿਹੜੀਆਂ 1056 ਪੋਸਟਾਂ ਨੇ ਉਹ ਸਾਡੇ ਬੱਚਿਆਂ ਨੂੰ ਹੀ ਮਿਲਣੀਆਂ ਸੀ, ਬੇਰੁਜ਼ਗਾਰਾਂ ਨੂੰ, ਜਿਹੜੇ ਬੇਰੁਜ਼ਗਾਰ ਸਾਡੇ ਛੋਟੇ ਭੈਣ ਭਰਾ ਆਪਣੇ ਪੜ੍ਹੇ ਲਿਖੇ ਫਿਰ ਰਹੇ ਨੇ। ਔਰ ਅਸੀਂ ਇਸ ਦੇ ਵਿਰੋਧ ਦੇ ਵਿੱਚ ਜਿਹੜੀਆਂ 1056 ਪੋਸਟਾਂ ਪਟਵਾਰ ਸਰਕਲ ਦੀਆਂ ਘਟਾਈਆਂ ਨੇ ਇਹਨਾਂ ਨੇ, ਉਸ ਦੇ ਰੋਸ ਵੱਲੋਂ ਸਾਡੇ ਪਟਵਾਰ ਯੂਨੀਅਨ ਤੇ ਕਾਨੂੰਗੋ ਐਸੋਸੀਏਸ਼ਨ Punjab ਵੱਲੋਂ ਇਹ ਜਿਹੜੇ ਅੱਜ ਡਿਸਟ੍ਰਿਕਟ ਲੈਵਲ 'ਤੇ ਹਰ ਡਿਸਟ੍ਰਿਕਟ ਦੇ ਵਿੱਚ ਧਰਨੇ ਲਗਾਏ ਜਾ ਰਹੇ ਨੇ। ਔਰ ਸਾਡੀਆਂ ਜੋ ਪਟਵਾਰ ਯੂਨੀਅਨ ਦੀਆਂ ਮੰਗਾਂ ਤੇ ਕਾਨੂੰਗੋ ਐਸੋਸੀਏਸ਼ਨ ਦੀਆਂ ਮੰਗਾਂ ਨੇ, ਜੋ ਕਿ ਪਹਿਲੇ ਦਿਨਾਂ ਤੋਂ ਹੀ ਇਹ ਸਾਡਾ ਸੰਘਰਸ਼ ਪਹਿਲਾਂ ਵੀ ਚੱਲ ਰਿਹਾ, ਇਹਨਾਂ ਸਰਕਾਰ ਨੇ ਹੁਣ 15-20 ਦਿਨ ਤੋਂ ਇਹ ਚਿੱਠੀ ਜਿਹੜੀ ਲਾਗੂ ਕਰਤੀ ਵੀ ਪਟਵਾਰ ਸਰਕਲ ਘਟਾਤੇ। ਔਰ ਅਸੀਂ ਸਰਕਾਰ ਦੇ ਪੂਰੇ ਜਿਹੜਾ ਵਿਰੋਧ ਕਰਦੇ ਹਾਂ ਵੀ ਇਹ ਜਲਦ ਤੋਂ ਜਲਦ ਜਿਹੜੇ ਬੇਰੁਜ਼ਗਾਰ ਸਾਡੇ ਛੋਟੇ ਭਰਾ ਫਿਰਦੇ ਨੇ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ। ਇਹ ਜਿਹੜਾ ਹਰਾ ਪੈਨ ਦੀ ਬਜਾਏ ਇਹਨਾਂ ਨੇ ਲਾਲ ਪੈਨ ਚਲਾਇਆ, ਇਹ ਦੇਖ ਲਓ ਬਦਲਾਅ ਚਾਹੁੰਦੀ ਆ ਸਰਕਾਰ ਵੀ ਅਸੀਂ ਬਦਲਾਅ ਦੇਣਾ, ਪਰ ਬਦਲਾਅ ਕੀ ਹੈ, ਇਹ ਤਾਂ ਬੇਰੁਜ਼ਗਾਰ ਜਿੰਨੇ ਵੀ ਫਿਰਦੇ ਨੇ ਉਹਨਾਂ ਨੂੰ ਮਾਰਨ 'ਤੇ ਤੁਰੇ ਹੋਏ ਨੇ। ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਸਾਡੀਆਂ ਜਿਹੜੀਆਂ ਪਹਿਲਾਂ ਤੋਂ ਹੀ ਸੰਘਰਸ਼ ਚੱਲ ਰਿਹਾ ਪਟਵਾਰ ਯੂਨੀਅਨ ਤੇ ਕਾਨੂੰਗੋ ਐਸੋਸੀਏਸ਼ਨ ਦਾ, ਉਸ ਦੇ ਸੰਬੰਧ ਦੇ ਵਿੱਚ Punjab ਸਰਕਾਰ ਨਾਲ ਜਦੋਂ ਤੋਂ ਮੈਨੂੰ 2 ਸਾਲ ਹੋ ਗਏ Punjab ਪ੍ਰਧਾਨ ਬਣੇ ਨੂੰ, ਔਰ ਅਸੀਂ 28 ਮੀਟਿੰਗਾਂ ਤਕਰੀਬਨ Punjab ਸਰਕਾਰ ਨਾਲ ਕਰ ਚੁੱਕੇ ਹਾਂ। ਔਰ ਉਹਦੇ ਵਿੱਚੋਂ ਇੱਕ ਦੋ ਕੁ ਮੰਗਾਂ ਸਾਡੀਆਂ ਜਿਹੜੀਆਂ ਇਹਨਾਂ ਨੇ ਚਿੱਠੀਆਂ ਕੱਢਤੀਆਂ, ਪਰ ਉਹ ਥੱਲੇ ਕੋਈ ਇੰਪਲੀਮੈਂਟ ਨਹੀਂ ਹੋਇਆ ਹਜੇ ਤੱਕ, ਔਰ ਨਾ ਹੀ ਡੀਸੀ ਉਹਨਾਂ ਦੇ ਚਿੱਠੀਆਂ ਦੀ ਉਹਨਾਂ ਨੂੰ ਕਰਦੇ ਨੇ, ਮੰਨਦੇ ਨੇ। ਔਰ FCR ਸਾਹਿਬ ਨੇ ਵੀ ਚਿੱਠੀਆਂ ਇੱਕ ਦੋ ਕੱਢੀਆਂ ਨੇ, ਜਿੱਦਾਂ ਕਿ ਸਾਡੇ ਕਾਨੂੰਗੋਆਂ ਦਾ ਸੇਵਾਦਾਰ ਸਾਨੂੰ ਦੇਣਾ ਸੀ, ਉਹ 9/5 ਤੋਂ ਬਾਅਦ ਇਹ ਚਿੱਠੀ ਕੱਢੀ ਸਰਕਾਰ ਵੱਲੋਂ ਵੀ ਕਾਨੂੰਗੋਆਂ ਨੂੰ ਸੇਵਾਦਾਰ ਦਿੱਤੇ ਜਾਣ, ਕਿਉਂਕਿ ਉਹਨਾਂ ਨੂੰ ਜਿਹੜੀ ਡਾਕ ਲੈ ਕੇ ਜਾਂਦੇ ਨੇ ਵੀ ਉਹ ਡਾਕ ਉਹ ਸੇਵਾਦਾਰ ਲੈ ਕੇ ਮਤਲਬ PLS society ਵੱਲੋਂ ਰੱਖੇ ਜਾਣੇ ਸੀ। ਉਸ ਚਿੱਠੀ 'ਤੇ ਹਜੇ ਤੱਕ ਕੋਈ ਇੰਪਲੀਮੈਂਟ ਨਹੀਂ ਕੀਤਾ ਗਿਆ। ਅਸੀਂ ਇਸ ਕਰਕੇ ਜਿਹੜਾ ਸਾਰੇ Punjab ਦੇ ਵਿੱਚ ਸਾਡੀਆਂ ਜਿੱਦਾਂ ਪਟਵਾਰੀਆਂ ਦੀਆਂ ਮੰਗਾਂ ਹੈਗੀਆਂ ਨੇ, ਜਿੱਦਾਂ ਕਿ ਸਾਡੀ ਜਿਹੜੀ 2016 ਦੇ ਵਿੱਚ ਪਟਵਾਰੀਆਂ ਦੀ ਭਰਤੀ ਹੋਈ ਸੀ, ਉਸ ਦੇ ਵਿੱਚ ਜਿਹੜਾ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਅਸੀਂ ਕਿਹਾ ਸੀ ਵੀ ਤੇਰਾ 3 ਤੋਂ 2 ਸਾਲ ਪ੍ਰੋਬੇਸ਼ਨ ਪੀਰੀਅਡ ਕਰੋ, ਕਿਉਂਕਿ 2016 ਦੇ ਵਿੱਚ ਜਿਹੜੇ ਭਰਤੀ ਹੋਏ ਆ ਉਹ 5 ਸਾਲ।